ਪੰਜਾਬ ਰਾਜ ਭਵਨ ਦੇ ਵਿੱਚ ਠੀਕ 5 ਵਜੇ ਸਹੁੰ ਚੁੱਕ ਸਮਾਗਮ ਹੋਏਗਾ, ਜਿਹਦੇ ਵਿੱਚ 5 ਨਵੇਂ ਮੰਤਰੀ ਸਹੁੰ ਚੁੱਕਣਗੇ। ਇੱਕ ਖਬਰ ਲਗਾਤਾਰ ਚੱਲ ਰਹੀ ਸੀਗੀ ਕਿ ਡਾਕਟਰ ਰਵਜੋਤ ਸਿੰਘ, ਜਿਹੜੇ ਕਿ ਸ਼ਾਮ 84 ਹੁਸ਼ਿਆਰਪੁਰ ਤੋਂ ਆਉਂਦੇ ਆ, ਉਹਨਾਂ ਦਾ ਨਾਂ ਨਹੀਂ ਆ ਰਿਹਾ, ਪਰ ਸਾਡੇ ਸੋਰਸ ਤਸਦੀਕ ਕਰਦੇ ਨੇ ਕਿ ਠੀਕ 5 ਮੰਤਰੀ ਸਹੁੰ ਚੁੱਕਣਗੇ, ਜਿਹਦੇ ਵਿੱਚ ਬਰਿੰਦਰ ਕੁਮਾਰ ਗੋਇਲ ਲਹਿਰਾ ਗਾਗਾ ਤੋਂ ਵੀ ਨੇ ਔਰ ਇਹਨਾਂ ਦੇ ਨਾਲ ਨਾਲ ਤਰਨਪ੍ਰੀਤ ਸੋਂਦ, ਹਰਦੀਪ ਮੁੰਡੀਆਂ, ਮਹਿੰਦਰ ਭਗਤ, ਇਹ ਸਾਰੇ ਸਹੁੰ ਚੁੱਕਣਗੇ। ਔਰ ਇਹਨਾਂ ਦੇ ਸਹੁੰ ਚੁੱਕਣ ਦੇ ਸਮਾਨਾਂਤਰ ਜਿਹੜੀ ਮਹਿਕਮੇ, ਖਾਸ ਤੌਰ ਤੇ ਪੋਰਟਫੋਲੀਓ ਜਿਹੜੇ ਦਿੱਤੇ ਜਾਣਗੇ, ਉਹਨਾਂ ਦੀ ਵੀ ਇੱਕ ਕਨਸੋ ਆ ਰਹੀ ਹੈ। ਅਸੀਂ ਆਪਣੇ ਸੋਰਸਸ ਤੋਂ ਇਹ ਕਨਫਰਮ ਕਰਨ ਦਾ ਯਤਨ ਕੀਤਾ ਹੈ। ਕੁਝ ਪੁਰਾਣੇ ਮੰਤਰੀਆਂ ਨੂੰ ਝਟਕਾ ਲੱਗ ਸਕਦਾ ਹੈ, ਖਾਸ ਤੌਰ ਤੇ ਪੇਂਡੂ ਵਿਕਾਸ ਮੰਤਰਾਲਾ, ਜਿਹੜਾ ਕਿ ਵਾਧੂ ਚਾਰਜ ਹੈ, ਲਾਲਜੀਤ ਸਿੰਘ ਭੁੱਲਰ ਮਾਝੇ ਦੇ ਮੰਤਰੀ ਨੇ, ਪੱਟੀ ਤੋਂ ਆਉਂਦੇ ਨੇ ਐਮਐਲਏ, ਉਹਨਾਂ ਕੋਲੋਂ ਉਹ ਵਾਪਸ ਲਿਆ ਜਾ ਸਕਦਾ ਔਰ ਇਹ ਦਿੱਤਾ ਜਾ ਸਕਦਾ ਹੈ ਤਰਨਜੀਤ ਸਿੰਘ ਸੋਂਦ, ਜਿਹੜੇ ਕਿ ਖੰਨਾ ਤੋਂ ਆਉਂਦੇ ਨੇ। ਔਰ ਇਸੇ ਤਰੀਕੇ ਨਾਲ ਹਰਦੀਪ ਮੁੰਡੀਆਂ ਨੂੰ ਸ਼ਹਿਰੀ ਵਿਕਾਸ ਮੰਤਰਾਲੇ ਦੀ ਕਨਸੋ ਹੈ, ਵਰਿੰਦਰ ਗੋਇਲ ਨੂੰ ਮਾਈਨਿੰਗ ਦਿੱਤੀ ਜਾ ਰਹੀ ਹੈ ਔਰ ਮਹਿੰਦਰ ਭਗਤ ਬਾਗਬਾਨੀ ਦੇਖਣਗੇ, ਐਸੀ ਮੁੱਢਲੇ ਦੌਰ ਦੀ ਕਨਸੋ ਹੈ। ਔਰ ਇਹਦੇ ਨਾਲ ਨਾਲ ਹੀ ਜੇ ਇਸ ਵੇਲੇ ਦੇਖਿਆ ਜਾਵੇ ਤਾਂ ਈਟੀਓ, ਹਰਭਜਨ ਸਿੰਘ ਈਟੀਓ, ਦੋ ਵੱਡੇ ਮਹਿਕਮੇ ਦੇਖ ਰਹੇ ਨੇ, ਜਿਸ 'ਚ ਇੱਕ ਪਾਵਰ ਹੈ, ਮਤਲਬ ਬਿਜਲੀ ਦਾ ਹੈ, ਤੇ ਦੂਜਾ ਨਾਲ ਪੀਡਬਲਯੂਡੀ ਹੈ। ਮੇਬੀ, ਮਤਲਬ ਅਸੀਂ ਪੁਸ਼ਟੀ ਨਹੀਂ ਇਹਦੀ ਕਰਦੇ, ਲੇਕਿਨ ਪੀਡਬਲਯੂਡੀ ਮਹਿਕਮਾ ਹਰਭਜਨ ਸਿੰਘ ਈਟੀਓ ਤੋਂ ਵਾਪਸ ਲਿਆ ਜਾ ਸਕਦਾ। ਹੋਰ ਕੁਝ ਅਹਿਮ ਮਹਿਕਮਿਆਂ ਦੀ ਗੱਲ ਵੀ ਹੋ ਰਹੀ ਹੈ ਔਰ ਇਸੇ ਤਰੀਕੇ ਨਾਲ ਖਿੱਤਿਆਂ ਦੀ ਰਾਜਨੀਤੀ ਵੀ ਜਿਹੜੀ ਕਿ ਕਿਸ ਏਰੀਏ ਚੋਂ, ਮੰਨ ਲਓ ਜੇ ਜਲੰਧਰ ਦੇ ਵਿੱਚੋਂ ਦੋ ਬੰਦੇ ਜਾਂਦੇ ਨੇ, ਜਲੰਧਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਾਫੀ ਵੱਡਾ ਰੋਲ ਪਲੇ ਕੀਤਾ, ਤਗੜੀ ਜਿੱਤ ਦਰਜ ਕਰ ਲਈ, ਚਲੋ ਇਹਨਾਂ ਨੇ ਮੁੜ ਕੇ ਜਿਮਨੀ ਚੋਣ ਜਿੱਤ ਲਈ, ਪਰ ਇਹਨਾਂ ਨੂੰ ਡਰ ਖੌਫ ਤਾਂ ਹੈਗਾ। ਉੱਥੋਂ ਜੇ ਬਲਕਾਰ ਸਿੰਘ ਨੂੰ ਲਾਹਿਆ ਗਿਆ ਤਾਂ ਮਹਿੰਦਰ ਭਗਤ ਨੂੰ ਲਿਆਂਦਾ ਜਾ ਰਿਹਾ, ਰਿਜ਼ਰਵ ਤਾਂ ਉਹ ਵੀ ਹੈਗੇ। ਹੁਣ ਇਹਦੇ ਨਾਲ ਦੀ ਨਾਲ ਜੇ ਡਾਕਟਰ ਰਵਜੋਤ ਆ ਰਹੇ ਨੇ ਸ਼ਾਮ 84 ਤੋਂ, ਉਹ ਵੀ ਰਿਜ਼ਰਵ ਚ ਆ ਰਹੇ ਨੇ, ਇਹਦਾ ਮਤਲਬ ਦੁਆਬੇ ਨੂੰ ਭਰਵੀਂ ਨੁਮਾਇੰਦਗੀ ਮਿਲ ਰਹੀ ਹੈ। ਤੇ ਦੂਜੇ ਬੰਨੇ ਜਿਹੜਾ ਇਹ ਤੁਸੀਂ ਮਾਲਵਾ ਦੇਖ ਰਹੇ ਹੋ, ਮੈਂ ਤੁਹਾਡੇ ਤੋਂ ਜੇ ਸਾਰੇ ਸਮੁੱਚਤਾ ਚ ਸਮਝਾਂ।
ਨਾਰਮਲੀ ਆਪਾਂ ਰਾਤ ਵੀ ਗੱਲ ਕਰ, ਨਾਰਮਲੀ ਪਾਰਟੀਆਂ ਜਦੋਂ ਵੀ ਕਦੇ ਇਹੋ ਜਿਹੇ ਫੈਸਲੇ ਲੈਂਦੀਆਂ ਨੇ, ਮਿਨਿਸਟਰੀ ਹੋਵੇ ਜਾਂ ਜੋ ਵੀ ਹੋਵੇ, ਉਹਦੇ 'ਚ ਮਤਲਬ ਖੇਤਰਾਂ ਦਾ ਵੀ ਤਵਾਜ਼ਨ ਰੱਖਣਾ ਹੁੰਦਾ ਹੈ ਬਹੁਤ ਵਾਰ, ਤੇ ਨਾਲ ਦੀ ਨਾਲ ਕਾਸਟ ਪੈਟਰਨ ਦਾ, ਈਵਨ ਜੈਂਡਰ ਦਾ, ਤੇ ਇਹ ਸਾਰੇ ਮਾਮਲਿਆਂ ਦੇ ਵਿੱਚ ਕਾਬਲੀਅਤ ਦਾ ਵੀ, ਇਹ ਕਈ ਚੀਜ਼ਾਂ ਨਾਲ ਜੁੜ ਜਾਂਦੀਆਂ ਨੇ, ਸੀਨੀਅਰਟੀ ਦਾ ਵੀ, ਇਹ ਸਾਰੇ ਪੈਮਾਨੇ ਰਲਾ ਮਿਲਾ ਕੇ ਜੇ ਚੱਲਦੇ ਨੇ। ਇੱਥੇ ਉਹ ਪੈਮਾਨੇ ਕਿਤੇ ਮੈਂ ਦੇਖੇ ਨਹੀਂ ਹੈ ਕਿ ਜਿਹੜੇ ਕੋਈ ਦੋ ਵਾਰ ਦੇ ਐਮਐਲਏ ਨੇ, ਜੇ ਦੂਜੀ ਵਾਰ ਟਿਕਟ ਦਿੱਤੀ, ਜਿੱਤੇ ਨੇ ਤੁਹਾਡੇ ਤਾਂ ਹੀ ਨੇ ਨਾ, ਉਹਨਾਂ ਵੱਲ ਕਿਤੇ ਧਿਆਨ ਤੋਂ ਘੱਟ ਹੀ ਜਾਂਦਾ। ਅਨਮੋਲ ਗਗਨ ਮਾਨ ਇੱਕ ਬੀਬੀ ਡ੍ਰੌਪ ਕਰਤੀ, ਉਹਦੀ ਜਗ੍ਹਾ ਕੋਈ ਬੀਬੀ ਕਿਉਂ ਨਹੀਂ ਤੁਹਾਡੇ ਕੋਲ ਔਰਤ ਦੀ ਰਿਪਰੈਜ਼ੈਂਟੇਸ਼ਨ ਦੇ ਜਿਹੜੇ ਕੁਐਸਚਨ ਨੇ, ਜੇਕਰ ਤੁਸੀਂ ਇਹ ਕਰ ਰਹੇ ਹੋ, ਉਹਦਾ ਵੀ ਤਾਂ ਸਵਾਲ ਹੈ ਨਾ, ਜੇ ਇਹੋ ਜਿਹਾ ਕਰ ਲੈਂਦੇ ਸੀ। ਹਾਂ, ਮਾਨਸਾ ਵਾਲੇ ਵਿਜੇ ਸਿੰਗਲਾ ਤੁਸੀਂ ਹਟਾ ਤੇ ਇੱਕ ਵਾਰੀ, ਕੀ ਦੋਸ਼ੀ ਪੱਕੇ ਮੰਨ ਲਏ ਨੇ? ਫਿਰ ਉਹ ਪਰਚਾ ਕਿੱਥੇ ਹੈ? ਜੇ ਨਹੀਂ ਮੰਨੇ ਤਾਂ ਦੁਬਾਰਾ ਰੀਸਬ ਚ ਉਹਦਾ ਦੁਬਾਰਾ ਨਾ ਆਉਣਾ ਚਾਹੀਦਾ ਫਿਰ। ਜੇਕਰ ਤੁਸੀਂ ਉਹਨਾਂ ਨੂੰ ਨਿਰਦੋਸ਼ ਮੰਨ ਲਿਆ, ਗਲਤ ਬਣਾ ਲਿਆ ਸੀ, ਉਹਨਾਂ ਦੀ ਜਗ੍ਹਾ ਬਰਿੰਦਰ ਗੋਇਲ ਲਿਆ ਰਹੇ ਹੋ ਤੇ ਨਾਲੇ ਮਾਨਸਾ ਜ਼ਿਲ੍ਹਾ ਰਿਪਰੈਜ਼ੈਂਟ ਹੋ ਜਾਂਦਾ ਤੇ ਤੁਹਾਡਾ ਬਰਿੰਦਰ ਗੋਇਲ ਤਾਂ ਸਾਰਾ ਸੰਗਰੂਰ ਚ ਕਰ ਰਹੇ ਹੋ। ਮੀਤ ਹੇਅਰ ਇਕੱਲੇ ਗਏ, ਚੀਫ ਮਿਨਿਸਟਰ ਵੀ ਸੰਗਰੂਰ ਚੋਂ ਹੈ, ਫਾਈਨਾਂਸ ਮਿਨਿਸਟਰ ਵੀ ਸੰਗਰੂਰ ਚੋਂ ਹੈ, ਅਮਨ ਅਰੋੜਾ ਵੀ ਸੰਗਰੂਰ ਚੋਂ ਨੇ ਤੇ ਉਧਰ ਗੋਇਲ ਸਾਹਿਬ ਵੀ ਸੰਗਰੂਰ ਚੋਂ ਨੇ। ਸੰਗਰੂਰ ਕਿੱਡਾ ਕੁ ਇੱਕ ਗੱਲ ਹੋ ਗਈ ਕਿ ਇਹ ਠੀਕ ਹੈ ਮਹਾਰਾਜਾ ਜੀਂਦ ਦੀ ਰਾਜਧਾਨੀ ਰਹੀ ਹੈ, ਪਰ ਹੁਣ ਇੰਨਾ ਵੀ ਨਾ ਗੱਲ ਕਰੋ ਨਾ ਵੀ ਇਕੱਲੀ ਇੱਕੋ ਰਾਜਧਾਨੀ ਉਹੀ ਹੋਏਗੀ ਸਾਰੇ ਕਿਤੇ। ਠੀਕ ਹੈ, ਵੱਡੇ ਕੱਦ ਦੇ ਲੀਡਰ ਹੁੰਦੇ ਨੇ ਕਈ ਵਾਰ, ਪਰ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। 12 ਡਿਸਟ੍ਰਿਕਟਸ ਨੂੰ ਕੋਈ ਵੀ ਨੁਮਾਇੰਦਗੀ ਨਾ ਹੋਵੇ ਤੇ ਇੱਕ ਨੂੰ ਚਾਰ ਚਾਰ ਦੀ ਨੁਮਾਇੰਦਗੀ ਹੋਵੇ ਔਰ ਵੱਡੀਆਂ ਮਿਨਿਸਟਰੀਆਂ ਦੇ ਨਾਲ ਹੋਵੇ, ਇਹ ਚੀਜ਼ਾਂ ਤੇ ਲੋਕਾਂ ਦੇ ਇਤਰਾਜ਼ ਤਾਂ ਹੋਣਗੇ। ਬਾਕੀ ਹਰ ਜ਼ਿਲ੍ਹਾ ਚਾਹੁੰਦਾ ਮੇਰਾ ਜ਼ਿਲ੍ਹਾ ਰਿਪਰੈਜ਼ੈਂਟ ਹੋਵੇ। ਵੈਸੇ ਤਾਂ ਲੋਕ ਕੰਸਟੀਚੁਐਂਸੀ ਵੀ ਚਾਹੁੰਦੇ ਨੇ ਵੀ ਮੇਰੀ ਕੰਸਟੀਚੁਐਂਸੀ ਜੇ ਰਿਪਰੈਜ਼ੈਂਟ ਹੋਵੇ ਤਾਂ ਚੰਗੀ ਗੱਲ ਹੈ। ਇਹਨਾਂ ਚੀਜ਼ਾਂ ਨੂੰ ਦੇਖਣ ਦਾ ਸਵਾਲ ਹੈ। ਤੁਸੀਂ ਇੱਥੇ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਜਾਓ, ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਜਾਓ, ਬਰਨਾਲਾ, ਮਾਨਸਾ, ਬਠਿੰਡਾ, ਫਾਜ਼ਿਲਕਾ, ਫਿਰੋਜ਼ਪੁਰ, ਕਿੱਥੇ ਤੱਕ ਚਲੇ ਜਾਓਗੇ ਜਾਂਦੇ ਜਾਂਦੇ, ਮੋਗਾ, ਤੇ ਕੋਈ ਬੰਦਾ ਨਹੀਂ ਨਜ਼ਰ ਆਉਂਦਾ ਵੀ ਕਿਤੋਂ ਕੋਈ ਬੰਦਾ ਆਉਂਦਾ ਵੀ ਭਾਈ ਤੁਹਾਡੀ ਮਿਨਿਸਟਰੀ ਚ ਹੈ ਸਾਰੇ ਜਗ੍ਹਾ ਜਾ ਕੇ। ਉਹ ਭਾਈ ਮਾਲਵੇ ਦੇ ਵਿੱਚ ਤਾਂ ਇੱਕੋ ਹੀ ਸੀਟ ਦਿੱਤੀ ਸੀ ਕਾਂਗਰਸ ਨੂੰ ਤੇ ਇੱਕ ਬੀਜੇਪੀ ਨੂੰ ਦਿੱਤੀ ਸੀ ਅਬੋਹਰ ਦੀ, ਤੇ ਇੱਕ ਰਾਜਾ ਵੜਿੰਗ ਜਿੱਤ ਗਿਆ ਸੀ। ਸਾਰੇ ਹੀ ਤੁਹਾਡੇ ਨਾਲ ਸੀਗੇ ਮਾਲਵੇ ਦੇ ਲੋਕ ਤਾਂ, ਜਿਹੜੇ 92 ਜਿੱਤੇ ਨੇ ਬਾਕੀ ਦੇ। ਤੇ ਜੇ ਉਹਦੇ ਚ ਮਿਨਿਸਟਰੀ ਦਾ ਲੈਵਲ ਇਹ ਹੋਊਗਾ ਤਾਂ ਬੰਦੇ ਸੋਚਣਗੇ ਥੋੜਾ ਬਹੁਤ ਵੀ ਇਹ ਗੱਲ ਕੀ ਹੋਈ, ਕਿਸ ਤਰ੍ਹਾਂ। ਇਹ ਤਵਾਜ਼ਨ ਨਹੀਂ ਸਮਝ ਆਈ। ਦੂਜੀ ਗੱਲ ਇਹ ਵੀ ਹੈ ਕਿ ਤੁਸੀਂ ਫਰੈਸ਼ ਬੰਦਾ ਜਿਹੜਾ ਅਜੇ ਆਇਆ, ਉਹਦੀ ਕੋਈ ਟ੍ਰੇਨਿੰਗ ਨਹੀਂ, ਉਹਨੂੰ ਐਡੇ ਐਡੇ ਹੈਵੀ ਡਿਪਾਰਟਮੈਂਟ ਦੇ ਕੇ ਕਹਿੰਦੇ ਹੋ ਵੀ ਆਹ ਦੋ ਦੇ ਤੇ ਤਿੰਨ ਦੇ ਤੇ, ਉਹਦੀ ਵੰਡ ਵੀ ਰੈਸ਼ਨਲ ਐ ਨਹੀਂ ਲੱਗ ਰਹੀ ਹੁੰਦੀ ਵੀ ਚੱਲ ਇਹਦੇ ਤੇ ਥੋੜਾ ਜਿਹਾ ਕੰਮ ਕਰਕੇ ਹੋਮਵਰਕ ਕਰਕੇ ਕਰ ਲਏ, ਜਾਂ ਇਹ ਕਿਤੇ ਟ੍ਰੇਨਿੰਗ ਬਾਡੀ ਤਾਂ ਨਹੀਂ ਐ ਇਹੋ ਜਿਹੀ, ਪਰ ਟ੍ਰੇਨਿੰਗ ਕਰਾ ਲਾਂਗੇ, ਥੋੜਾ ਥੋੜਾ ਸਿੱਖ ਲੈਣਗੇ, ਅਗਲੇ ਵਾਰੀ ਕਦੇ ਕੰਮ ਆਊਗਾ। ਸਾਰੇ ਬੰਦਿਆਂ ਨੂੰ ਕਰਾ ਦਿਓ, ਇੰਨੀ ਜਲਦੀ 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 ਵੰਡਦੇ ਜਾਓ। ਬਾਕੀ ਜਦੋਂ ਜਿੰਨਾ ਚਿਰ ਬੰਦਾ 2, 4, 6 ਮਹੀਨੇ ਚ ਖੁੱਭਦਾ ਕਿਸੇ ਡਿਪਾਰਟਮੈਂਟ ਜਾ ਕੇ, ਓਨਾ ਚਿਰ ਚ ਤੁਸੀਂ ਰੀਸ਼ਫਲ ਕਰ ਦਿੰਦੇ ਹੋ ਜਿਹੜੇ ਬੰਦਿਆਂ ਦਾ। ਔਰ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਪੁਰਾਣੇ ਨੇ, ਪਹਿਲਾਂ ਤੁਸੀਂ ਇੰਨਾ ਤੁਹਾਡਾ ਸੰਕਟ ਮੋਚਨ ਦੇ ਤੌਰ ਤੇ ਕੁਲਦੀਪ ਧਾਲੀਵਾਲ ਸੀ, ਔਰ ਉਹਨੇ ਪੰਚਾਇਤੀ ਪਿੰਡਾਂ ਦੇ ਵਿੱਚ ਵਿਚਰਿਆ ਵੀ ਸਭ ਤੋਂ ਜ਼ਿਆਦਾ, ਸਾਰੇ ਮਿਨਿਸਟਰਾਂ ਤੋਂ ਜ਼ਿਆਦਾ ਸ਼ਾਇਦ। ਸਰਪੰਚਾਂ ਦੀਆਂ ਕਾਨਫਰੰਸਾਂ ਕੀਤੀਆਂ, ਗ੍ਰਾਮ ਸਭਾਵਾਂ ਕਰਾਉਣ ਦੀ ਜਿਹੜੀ ਇੱਕ ਟਰਾਈ ਕੀਤੀ ਕਿ ਸਾਨੂੰ ਰਿਪੋਰਟਾਂ ਕਰਿਆ ਕਰੋਗੇ ਜੇ ਉਹ, ਜਿਹੜੀ ਕਿ ਇੱਕ ਪੋਜ਼ਿਟਿਵ ਗੱਲ ਸੀ ਕੰਪੈਰੀਟਿਵਲੀ ਬਾਕੀ ਦੇ। ਉਹ ਕਿਹਨੂੰ ਪਸੰਦ ਨਹੀਂ ਆਈ, ਕਿਹਨੂੰ ਨਹੀਂ ਆਈ, ਕੀ ਰੀਜਨ ਹੋਏ ਕੋਈ ਪਤਾ ਨਹੀਂ ਹੈ। ਤੇ ਦੂਜੇ ਸੱਜਣ ਜਿਹੜੇ ਇਹਨਾਂ ਗੱਲਾਂ ਤੇ ਬੋਲਦੇ ਹੀ ਨਹੀਂ, ਤੇ ਜਿਹਨੇ ਕਦੇ ਨਾ ਜਾ ਕੇ ਕੋਈ ਜ਼ਮੀਨ ਛਡਾਉਣ ਦਾ ਸ਼ੋਸ਼ਾ ਕੀਤਾ, ਨਾ ਕੁਛ ਹੋਰ ਕੀਤਾ, ਤੇ ਉਹ ਠੀਕ ਹੈ ਜੀ। ਹੁਣ ਕਹਿੰਦੇ ਨੇ ਉਹਦੇ ਤੋਂ ਵੀ ਵਾਪਸ ਲੈ ਲਓ, ਕੋਈ ਗੱਲ ਤਾਂ ਉੱਥੇ ਵੀ ਹੋਈ ਹੋਣੀ ਆ, ਹੁਣ ਫਿਰ ਹੋਰ ਤੀਜੇ ਨੂੰ ਦੇ ਦਿਓ ਜੀ। ਇਹ ਗੱਲ ਕਰਕੇ ਇਹ 62% ਪਾਪੂਲੇਸ਼ਨ ਦਾ ਡਿਪਾਰਟਮੈਂਟ ਹੈ, ਇਹ ਛੋਟਾ ਨਹੀਂ ਹੈ, ਇਹ ਸਭ ਤੋਂ ਬੜੇ ਅਹਿਮ ਡਿਪਾਰਟਮੈਂਟ। ਔਰ ਇਹਨੂੰ ਜੇ ਆਈਟੀਲ ਕਰੋਗੇ ਤਾਂ ਫਿਰ ਕਿਵੇਂ ਚੱਲੂਗਾ ਤੁਹਾਡਾ ਸਿਸਟਮ ਜਿਹੜਾ ਓਵਰਆਲ ਹੁੰਦਾ? ਅਫਸਰ ਤਾਂ ਬਦਲਦੇ ਰਹਿੰਦੇ ਨੇ, ਕਦੇ ਆ ਗਏ ਕਦੇ ਨਹੀਂ। ਪਹਿਲਾਂ ਤਾਂ ਨਵੇਂ ਬੰਦਿਆਂ ਨੂੰ ਅਫਸਰਾਂ ਨਾਲ ਡੀਲ ਕਰਨਾ ਹੀ ਨਹੀਂ ਆਉਂਦਾ ਹੁੰਦਾ ਕਿ ਆਪਾਂ ਕਿਵੇਂ ਕਰਨਾ ਹੈ, ਇਹਨਾਂ ਨੂੰ ਕੰਮ ਲੈਣਾ ਕਿਵੇਂ ਹੈ।
ਫਿਰ ਉਸ ਤੋਂ ਬਾਅਦ ਤੁਹਾਡੀ ਆਪਣੀ ਟ੍ਰੇਨਿੰਗ ਡਿਪਾਰਟਮੈਂਟ ਬਾਰੇ ਪਤਾ ਨਹੀਂ ਹੁੰਦਾ ਜਿੰਨਾ ਚਿਰ ਤੁਹਾਨੂੰ। ਉਹਨਾਂ ਦਾ ਇੱਕ ਨਵਾਂ ਤਜਰਬਾ ਹੈ, ਪਾਰਟੀ ਆ ਰਹੀ ਹੈ, ਤਜਰਬੇ ਕਰ ਰਹੀ ਹੈ, ਉਹ ਇੱਕ ਅਲੱਗ ਗੱਲ ਹੈ। ਕੇਜਰੀਵਾਲ ਨੇ ਤਜਰਬਾ ਕੀਤਾ, ਮੈਂ ਕੋਈ ਪੋਰਟਫੋਲੀਓ ਨਹੀਂ ਲਵਾਂਗਾ। ਭਗਵੰਤ ਮਾਨ ਨੇ, ਉਹਨਾਂ ਨੇ ਇਹ ਤਜਰਬਾ ਤਾਂ ਨਹੀਂ ਕੀਤਾ। ਫਿਰ ਅਸੀਂ ਕਹਿੰਦੇ ਕੇਜਰੀਵਾਲ ਸਾਹਿਬ ਆਪਣੇ ਤਜਰਬੇ ਚੋਂ ਸਿੱਖਿਅਤ ਕਰਨ। ਉਹਨਾਂ ਦਾ ਕੋਈ ਪੋਰਟਫੋਲੀਓ ਅੱਜ ਤੱਕ ਨਹੀਂ ਸਾਂਭਿਆ, ਉਹ ਸਿੱਖਿਅਤ ਕਿਵੇਂ ਕਰ ਸਕਦੇ? ਤੁਸੀਂ ਉਸ ਤਜਰਬੇ ਚੋਂ ਗੁਜ਼ਰੇ ਹੀ ਨਹੀਂ ਕਿਸੇ ਡਿਪਾਰਟਮੈਂਟ ਦੇ ਵਿੱਚੋਂ, ਤੇ ਤੁਸੀਂ ਕਿਵੇਂ ਕਰ ਸਕਦੇ ਹੋ? ਘੱਟੋ ਘੱਟ ਚੀਫ ਮਿਨਿਸਟਰ ਦਫ਼ਤਰ ਬੈਠ ਕੇ, ਔਰ ਜਿਵੇਂ ਉਹ ਦਫ਼ਤਰ 'ਚ ਨੌਕਰੀ ਕਰਦੇ ਰਹੇ, ਦਫ਼ਤਰ 'ਚ ਬੈਠ ਕੇ ਸਾਲ ਦੋ ਸਾਲ ਬਾਅਦ ਨਾਂ ਲੈਂਦੇ ਤੇ ਇੱਕ ਸਟ੍ਰੀਮਲਾਈਨ ਕਰਕੇ ਦਿਖਾਉਂਦੇ ਕਿ ਮੇਰੀ ਇਹ ਕਾਬਲੀਅਤ ਹੈ, ਮੈਂ ਇਸ ਢੰਗ ਨਾਲ ਸਟ੍ਰੀਮਲਾਈਨ ਕਰਤੇ ਨੇ, ਹੁਣ ਬਾਕੀ ਬੰਦੇ ਵੀ ਚਲਾ ਲੈਣਗੇ ਇਹਨੂੰ, ਹੁਣ ਮੈਂ ਸੁਪਰਵਾਈਜ਼ ਕਰੂੰਗਾ। ਫਿਰ ਕੇਜਰੀਵਾਲ ਦੱਸ ਸਕਦੇ ਸੀ। ਬਾਹਰ ਰਹਿੰਦੀ ਤੁਸੀਂ ਕਿਵੇਂ ਦੱਸ ਸਕਦੇ ਹੋ ਜੀ ਇਹਨਾਂ ਗੱਲਾਂ ਤੇ ਕਿ ਮੈਨੂੰ ਸਭ ਕੁਝ ਪਤਾ ਹੈ? ਬਹੁਤ ਲੋਕ ਤੁਰੇ ਫਿਰਦੇ ਨੇ ਇਨਕਮ ਟੈਕਸ ਕਮਿਸ਼ਨਰ ਦੇ ਲੈਵਲ ਦੇ। ਜੇ ਕਮਿਸ਼ਨਰਾਂ ਨੇ ਗਵਰਨਮੈਂਟਾਂ ਚਲਾਉਣੀਆਂ ਹੁੰਦੀਆਂ ਤਾਂ ਉਹ ਚਲਾ ਲੈਂਦੇ 70 ਸਾਲ ਤੋਂ। ਜਿਹੜਾ ਇਹ ਕਹਿਣਾ ਮੈਂ ਕਮਿਸ਼ਨਰ ਹਾਂ, ਤੁਹਾਡੇ ਵੱਡੀਆਂ ਕੁਆਲੀਫਿਕੇਸ਼ਨ ਵਾਲੇ, ਬਾਕੀ ਦੀਆਂ ਚੀਜ਼ਾਂ ਵਾਲੇ, ਇਕੱਲੀ ਇਹੀ ਚੀਜ਼ ਕਾਫੀ ਨਹੀਂ ਹੋ ਜਾਂਦੀ। ਉਹਦੇ ਲਈ ਬਹੁਤ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ, ਜਿਹੜੀਆਂ ਚੀਜ਼ਾਂ ਦੇ ਲਈ ਤੁਸੀਂ ਹੋਣਾ। ਐਕਚੁਅਲੀ ਉਹ ਲੋਕ ਪੋਲੀਟੀਸ਼ੀਅਨ ਹੁੰਦੇ ਨੇ ਜਿਨ੍ਹਾਂ ਨੇ ਜਨਮ ਤੋਂ ਹੋਲ ਟਾਈਮ ਪੋਲਿਟਿਕਸ ਕੀਤੀ ਹੁੰਦੀ ਹੈ, ਜਿਹੜੇ ਲੋਕਾਂ ਦੀਆਂ ਸੱਥਾਂ 'ਚ ਬੈਠੇ ਹੁੰਦੇ ਨੇ, ਜਿਹੜੇ ਲੋਕਾਂ ਦੀਆਂ ਸਭਾਵਾਂ 'ਚ ਜਾਂਦੇ ਨੇ, ਲੋਕਾਂ ਤੋਂ ਸੁਣਦੇ ਨੇ, ਫਿਰ ਸਰਪੰਚੀ ਤੋਂ ਪੰਚੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਐਮਐਲਏ, ਐਮਪੀ, ਕਿਧਰੇ ਤੁਰਦੇ ਫਿਰਦੇ ਨੇ ਤੇ ਇੱਕ ਤਜਰਬੇ ਚੋਂ ਗੁਜ਼ਰਦੇ ਨੇ। ਉਹਨਾਂ ਨੂੰ ਪਬਲਿਕ ਸੈਂਟੀਮੈਂਟ ਦਾ ਵੀ ਪਤਾ ਹੈ, ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਦਾ ਵੀ ਪਤਾ ਹੋ ਜਾਂਦਾ ਇੱਕ ਲੈਵਲ ਤੇ ਉਸ ਤਜਰਬੇ ਚੋਂ। ਹਾਂ, ਉਹਨਾਂ ਚੋਂ ਵੀ ਕੁਝ ਲੋਕ ਫੇਲ ਹੋ ਸਕਦੇ ਨੇ, 100% ਨਹੀਂ, ਪਰ ਇੱਕ ਐਕਸਪੀਰੀਅੰਸ ਤੁਸੀਂ ਡਿਨਾਈ ਨਹੀਂ ਕਰ ਸਕਦੇ ਕਿ ਜੇਕਰ ਸਾਰੇ ਉਸ ਇੱਕ ਪ੍ਰੋਸੈਸ ਚੋਂ ਆਉਣ, ਸਿੱਧੇ ਆਉਣ ਦੀ ਬਜਾਏ, ਤਾਂ ਇੱਕ ਚੀਜ਼ਾਂ ਹੋਰ ਟਾਈਪ ਦੀਆਂ ਵਰਤ ਜਾਂਦੀਆਂ ਨੇ। ਇਹ ਹੁਣ ਸਿੱਧਾ ਹੀ ਜਾ ਕੇ ਤੁਸੀਂ ਇੱਕ ਕੈਬਨਿਟ ਮਿਨਿਸਟਰ ਬਣਾ ਰਹੇ ਹੋ, ਕਿਸੇ ਨੂੰ ਵੀ ਮਿਨਿਸਟਰ ਆਫ ਸਟੇਟ ਨਹੀਂ ਬਣਾ ਰਹੇ, ਕਿਸੇ ਨੂੰ ਕੁਝ ਨਹੀਂ ਕਰ ਰਹੇ, ਟ੍ਰੇਨਿੰਗ ਹੀ ਦੇ ਲਓ ਕੁਝ ਨਾ ਕੁਝ। ਬਸ ਉਹ ਹੈ ਕਿਉਂਕਿ 17 18 ਹੀ ਬਣਾਉਣੇ ਨੇ, ਆਪਾਂ ਸਾਰੇ ਕੈਬਨਿਟ ਹੀ ਬਣਾਉਣੇ ਨੇ, ਆਪਾਂ ਉਸੇ ਢੰਗ ਨਾਲ ਚਲਾ ਲਓ। ਜੇ ਕਰਨਾ ਹੋਵੇ, ਗਵਰਨਮੈਂਟਾਂ ਇਹ ਕਰਦੀਆਂ ਨੇ ਬਹੁਤ ਕਿ ਪਹਿਲਾਂ 10 ਬੰਦੇ ਕੈਬਨਿਟ 'ਚ ਬਣਾ ਲਓ, ਨਾਲ 6-7 ਸਟੇਟ ਦੇ ਰੱਖ ਲਓ, ਉਹਨਾਂ ਨੂੰ ਨਾਲ ਲਾ ਲਓ ਸੀਨੀਅਰ ਮੰਤਰੀਆਂ ਦੇ, 6 ਮਹੀਨੇ ਬਾਅਦ ਉਹਨੂੰ ਐਲੀਵੇਟ ਕਰ ਦਿਓ ਜਦੋਂ ਕੋ ਸਿੱਖ ਸੁੱਕ ਗਏ ਕਿਸੇ ਡਿਪਾਰਟਮੈਂਟ ਦਾ, ਓਨੇ ਕੁ ਜੋਗੇ, ਤਾਂ ਕਿ ਆਉਂਦਾ ਹੀ ਜਿਹਨੇ ਜਿਹੜੇ ਚੱਜ ਦੇ ਚੁਸਤ ਅਫਸਰਾਂ ਨੇ ਸਾਂਭ ਲੈਣੇ ਨੇ, ਜਿਹਨੂੰ ਕੱਖ ਨਹੀਂ ਆਉਂਦਾ ਉੱਤੇ ਕਾਠੀ ਪਾ ਲੈਣੀ ਹੈ, ਕੀ ਕਰ ਦੂਗਾ ਕੋਈ ਬੰਦਾ ਨਵਾਂ ਨਵੇਂ ਉੱਡੇ ਜੋਗਾ ਹੀ ਨਹੀਂ ਹੁੰਦਾ। ਇਹ ਚੀਜ਼ਾਂ ਨੂੰ ਵੀ ਦੇਖਣਾ ਹੁੰਦਾ, ਪਰ ਉਹ ਚੀਜ਼ਾਂ ਨਾ ਤਾਂ ਇਹਦੇ ਚ ਖੇਤਰ ਦਾ ਖਿਆਲ, ਨਾ ਜੈਂਡਰ ਦਾ ਖਿਆਲ ਉਸ ਲੈਵਲ ਤੇ। ਹਾਂ, ਕਾਸਟ ਦਾ ਸਵਾਲ ਜ਼ਰੂਰ ਹੈ, ਉਹ ਰੱਖਣਾ ਪੈਂਦਾ ਉਹਨਾਂ ਕੁ। ਜੇ ਬਲਕਾਰ ਸਿੰਘ ਹਟਾਏ ਨੇ ਜਲੰਧਰ ਦੇ ਨੇੜੇ ਤੋਂ, ਤਾਂ ਇਹ ਜਿਹੜੇ ਮਹਿੰਦਰ ਭਗਤ ਆ ਗਏ ਨੇ। ਜੇ ਉਧਰ ਗੋਇਲ ਮਾਨਸਾ ਤੋਂ ਹਟਾਏ ਸੀ ਤਾਂ ਬਰਿੰਦਰ ਗੋਇਲ ਆ ਗਏ ਨੇ। ਇੰਨਾ ਕੁ ਕਾਸਟ ਪੈਟਰਨ ਦਾ ਖਿਆਲ ਕੁਝ ਹੈ ਤੇ ਉਧਰ ਰਵੀਜੋਤ ਆ ਗਏ ਨੇ। ਇਹ ਸਾਰੀਆਂ ਚੀਜ਼ਾਂ ਦਾ ਤਾਂ ਲੱਗਦਾ ਇੱਕ ਲੈਵਲ ਦਾ, ਪਰ ਬਾਕੀ ਦੇ ਜਿਹੜੇ ਐਸਪੈਕਟ ਨੇ, ਉਹ ਐਸਪੈਕਟ ਜਿਹੜੇ ਨਜ਼ਾਰਦ ਲੱਗਦੇ ਨੇ, ਨਜ਼ਰਅੰਦਾਜ਼ ਲੱਗਦੇ।
ਬਿਲਕੁਲ, ਇਹ 'ਚ ਜਿਹੜਾ ਮੋਟੇ ਤੌਰ ਤੇ ਫੰਡਾ ਰੱਖਿਆ ਜਾਂਦਾ ਰਿਹਾ ਪਿਛਲੇ ਸਮੇਂ 'ਚ, ਉਹ ਤਾਂ ਇਹੀ ਹੁੰਦਾ ਹੈ ਕਿ ਜੇ ਕਿਸੇ ਬੰਦੇ ਨੂੰ ਤੁਸੀਂ ਪਾਸੇ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਘੱਟੋ ਘੱਟ ਲੋਕਾਂ 'ਚ ਜਸਟੀਫਾਈਡ ਜਿਹਾ ਹੋਵੇ ਵੀ ਇਹ ਹੁਣ ਕੁਰਸੀ ਤੋਂ ਲਾਹਿਆ ਜਾਣਾ ਬਣਦਾ ਸੀ। ਮੈਂ ਨਹੀਂ ਕਹਿ ਰਿਹਾ ਕਿ ਮੁੱਖ ਮੰਤਰੀ ਨਾਲ ਕੁਝ ਭਾਣਾ ਵਾਪਰਨ ਵਾਲਾ ਇੰਜ ਦਾ ਔਰ ਉਹ ਕੰਟੀਨਿਊ ਕਰਨਗੇ, ਉਹ ਬਤੌਰ ਮੁੱਖ ਮੰਤਰੀ ਅੱਗੇ ਜਾਣ, ਇਹ ਉਮੀਦ ਰੱਖੀ ਜਾਂਦੀ ਹੈ ਕਿ ਉਹ ਅੱਗੇ ਜਾਣਗੇ ਤੇ ਬਿਹਤਰ ਕੰਮ ਕਰਨਾ ਸ਼ੁਰੂ ਕਰ ਦੇਣਗੇ। ਪਰ ਜਿਸ ਤਰ੍ਹਾਂ ਦੀਆਂ ਤਿੰਨ ਘਟਨਾਵਾਂ ਹੋਈਆਂ, ਪਹਿਲੀ ਘਟਨਾ ਕਿ ਤੁਸੀਂ ਦਿੱਲੀ ਦੇ ਵਿੱਚ ਸੀ, ਪਬਲਿਕ ਜਨਤਕ ਸਮਾਗਮ 'ਚ ਤੁਹਾਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਗਿਆ, ਸੁਨੇਹਾ ਲੱਗ ਗਿਆ। ਦੂਜੀ ਗੱਲ ਸੀ ਕਿ ਤੁਸੀਂ ਜਹਾਜ਼ ਤੋਂ ਆਏ ਤੇ ਤੁਸੀਂ ਡਿੱਗ ਪਏ ਜਾਂ ਜਹਾਜ਼ ਤੋਂ ਪੌੜੀ ਉਤਰਦਿਆਂ ਥੱਲੇ ਬਹਿ ਗਏ, ਇਹਦੇ ਵਿੱਚ ਕੋਈ ਪੱਤਰਕਾਰ ਨੇ ਫੋਟੋ ਤਾਂ ਨਹੀਂ ਸੀ ਖਿੱਚੀ। ਇਹ ਖਬਰ ਕਿੱਦਾਂ ਨਸ਼ਰ ਹੁੰਦੀ ਹੈ ਤੇ ਕਿੱਦਾਂ ਤੇਜ਼ੀ ਨਾਲ ਫੈਲ ਜਾਂਦੀ ਹੈ ਤੇ ਕਿੱਦਾਂ ਇਹ ਮੁੱਦਾ ਬਣ ਜਾਂਦਾ। ਤੇ ਤੀਜੀ ਗੱਲ ਹੁਣ ਕਿ ਭਗਵੰਤ ਮਾਨ ਤੋਂ ਬਿਨਾਂ ਮੰਤਰੀਆਂ ਨਾਲ ਕੇਜਰੀਵਾਲ ਸਾਹਿਬ ਨੇ ਮੀਟਿੰਗ ਕੀਤੀ। ਕਈ ਵਾਰੀ ਚੀਜ਼ਾਂ ਇੰਜ ਵੀ ਹੋ ਜਾਂਦੀਆਂ, ਪਾਵਰ ਹੋ ਕੇ ਵੀ ਪਾਵਰਲੈਸ ਹੋ ਜਾਂਦਾ ਬੰਦਾ। ਇਹ ਸਵਾਲ ਤਾਂ ਹੈ ਕਿ ਹੁਣ ਬਿਊਰੋਕ੍ਰੇਸੀ 'ਚ ਵੀ ਵੱਡਾ ਰੱਦੋ-ਬਦਲ ਹੋਏਗਾ? ਇੱਕ ਰੱਦੋ-ਬਦਲ ਹੋ ਚੁੱਕਿਆ ਥੋੜੇ ਦਿਨ ਪਹਿਲਾਂ, ਬਹੁਤ ਸਾਰੇ ਪ੍ਰਬੰਧਕੀ ਸਕੱਤਰ, ਪ੍ਰਿੰਸੀਪਲ ਸੈਕਟਰੀ ਮਹਿਕਮਿਆਂ ਦੇ ਬਦਲੇ ਗਏ। ਕੀ ਹੁਣ ਅਗਲੇ ਦਿਨਾਂ 'ਚ ਫੇਰ ਇੱਕ ਹੋਊਗਾ? ਕੇਜਰੀਵਾਲ ਸਾਹਿਬ ਇੱਕ ਵਾਰੀ ਫਿਰ ਬੰਦਿਆਂ ਨੂੰ ਲਾਉਣਗੇ? ਤੁਸੀਂ ਇੱਕ ਬੜੀ ਅੱਛੀ ਗੱਲ ਕੀਤੀ ਸੀਗੀ ਕਿ ਪੇਂਡੂ ਵਿਕਾਸ ਵਰਗਾ ਮੰਤਰਾਲਾ, ਜਿਹਦੇ 'ਚ ਮੋਰ ਦੈਨ 60% ਲੋਕ ਜੁੜਦੇ ਆ ਸਿੱਧੇ ਰੂਪ 'ਚ, ਉਹਦੀ ਕਮਾਂਡ ਕਿਹਦੇ ਹੱਥ ਹੋਵੇ?